ਤਿਲਕ ਜੰਝੂ ਰਾਖਾ ਪ੍ਰਭਤਾ ਦਾ ਜਿੰਨੋ ਵੱਡੋ ਕਲੂ ਮਹਸਾਕਾ ਸਾਧਨ ਹੇਤ ਇੱਥੇ ਜਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ ਗੁਰਸੰਗਤ ਜੀ ਅੱਜ ਸਮੁੱਚੀ ਮਾਨਵਤਾ ਵਾਸਤੇ ਸਮੁੱਚੀ ਦੁਨੀਆ ਵਾਸਤੇ ਬਹੁਤ ਹੀ ਪਾਵਨ ਅਤੇ ਪਵਿੱਤਰ ਦਿਹਾੜਾ ਹੈ ਕਿ ਅੱਜ ਦੇ ਦਿਨ 350 ਸਾਲ ਪਹਿਲਾਂ ਤਿਲਕ ਜੰਝੂ ਦੇ ਰਾਖੇ ਵਿਰਾਗ ਦੀ ਮੂਰਤ ਉਤ્યાਗ ਦੀ ਮੂਰਤ ਸਤਗੁਰੂ ਸਤਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਹਿੰਦੂ ਧਰਮ ਦੇ ਤਿਲਕ ਜਨ ਨੂੰ ਤੋਤੇ ਟੋਪੇ ਬੋਦੀ ਨੂੰ ਬਚਾਉਣ ਦੇ ਖਾਤਰ ਹਿੰਦੂ ਧਰਮ ਦੇ ਮੰਦਰਾਂ ਨੂੰ ਬਚਾਉਣ ਦੇ ਖਾਤਰ ਸਤਗੁਰਾਂ ਨੇ ਆਪਣੀ ਮਹਾਨ ਸ਼ਹਾਦਤ ਅੱਜ ਦੇ ਦਿਨ ਦਿੱਲੀ ਦੇ ਚਾਂਦਨੀ ਚੌਕ ਵਿੱਚ ਦਿੱਤੀ ਔਰ ਸਤਗੁਰਾਂ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਗਿਆਲਾ ਜੀ ਨੇ ਇੱਕ ਅਦੁੱਤੀ ਸ਼ਹਾਦਤ ਪ੍ਰਾਪਤ ਕੀਤੀ ਅੱਜ ਸਮੁੱਚੇ ਸੰਸਾਰ ਵਿੱਚ ਸਤਨਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਅਤੇ ਉਹਨਾਂ ਮਹਾਨ ਸਿੱਖਾਂ ਦਾ ਭਾਈ ਮਤੀ ਦਾਸ ਜੀ ਭਾਈ ਸਕੀ ਦਾਸ ਜੀ ਭਾਈ ਗਿਆਲਾ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਐਸੀ ਸਾਰੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਔਰ ਨਵੇਂ ਸਤਿਗੁਰੂ ਸਤਨਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਤੇ ਨਤਮਸਤਕ ਹੋਈਏ ਔਰ ਜੋ ਕਿਆ ਜਾਂਦਾ ਹੈ ਕਿ ਦੁਪਹਿਰ ਦੇ ਤਕਰੀਬਨ 12 ਵਜੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ ਹੈ ਔਰ ਐਸੀ ਬੈਠ ਕਰਕੇ ਜਿੱਥੇ ਕਿਤੇ ਵੀ ਹੋਈਏ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕਿਉਂਕਿ ਧੰਗੂ ਦੇਗ ਭਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੀਤਾ ਜਪਜੀ ਸਾਹਿਬ ਦੇ ਪਾਠ ਤੋਂ ਉਪਰੰਤ ਸਤਗੁਰਾਂ ਦੀ ਸ਼ਹਾਦਤ ਹੋਈ ਔਰ ਐਸੀ ਸਾਰੇ ਕਿਤੇ ਕਿਤੇ ਵੀ ਹੋਈਏ ਕਮਾ ਕਰਾਤੇ ਹੋਈਏ ਰੋੜਦੇ ਹੋਈਏ ਕੋਸ਼ਿਸ਼ ਕਰੀਏ ਯਤਨ ਕਰੀਏ ਕਿ ਸਤਗੁਰਾਂ ਨੂੰ ਸਤਕਾਰ ਭੇਟ ਕਰਦਿਆਂ ਹੋਇਆ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਸਤਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਵਾਸਤੇ ਜ਼ਰੂਰ ਕਰੀਏ ਜਿਸਾਨੇ ਸਭੀ ਮੰਨਦੇ ਆਂ ਅੰਮ੍ਰਿਤਸਰ ਤਲਵੰਡੀ ਸਾਹਿਬ ਤੇ ਅਨੰਦਪੁਰ ਸਾਹਿਬ ਵਾਸ ਉਹ ਇਤਿਹਾਸਕ ਦੱਦਾ ਦਿਨਾਂ ਲੰਘੇ ਕਿਵੇਂ ਦੇਖੋ ਅ ਦੇਖੋ ਮੈਂ ਤੋ ਤੁਹਾਡੇ ਕੋਲ ਸੁਣ ਕੇ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਅੰਮ੍ਰਿਤਸਰ ਸਾਹਿਬ ਨੂੰ ਤੇ ਤਲਵੰਡੀ ਸਾਹਿਬ ਨੂੰ ਉਸ ਪਾਵਨ ਸਥਾਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਜਿਹੜਾ ਕੋ ਮਤਾ ਉਹ ਪਾਸ ਕੀਤਾ ਹੈ ਔਰ ਸਿੱਖ ਪੰਥ ਦੀ ਦਹਾਕਿਆ ਤੋਂ ਇਹ ਚ ਰੋਕਣੀ ਮੰਗ ਰਹੀ ਹੈ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਜਾਏ ਕਿ ਇਨਾਂ ਸ਼ਹਿਰਾਂ ਦੇ ਬਿਲਕੁਲ ਹਦੂਦ ਦੇ ਨੇੜੇ ਕੰਪਲੈਕਸ ਦੇ ਨੇੜੇ ਥੇੜੇ ਤਬਾਕੂ ਸਿਗਰਟ ਪੀੜੇ ਮਾਸ ਸ਼ਰਾਬ ਆਦਿ ਦੀਆਂ ਦੁਕਾਨਾਂ ਨੇ ਉਹ ਖੁੱਲੀਆਂ ਹੋਈਆਂ ਨੇ ਆਸ-ਪਾਸ ਇਨਾਂ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਸੇਵਨ ਕੀਤਾ ਜਾਂਦਾ ਹੈ ਜੇਕਰ ਸਰਕਾਰ ਨੇ ਐਸਾ ਐਲਾਨ ਕੀਤਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਔਰ ਇਹਨੂੰ ਆਮਲ ਦੇ ਵਿੱਚ ਵੀ ਲਿਆਉਣਾ ਬੜਾ ਜ਼ਰੂਰੀ ਹੈ ਔਰ ਅਸੀਂ ਸਰਕਾਰ ਦੇ ਇਸ ਫੈਸਲੇ ਦੀ ਸਲਾਘਾ ਕਰਦੇ ਹਾਂ ਕਿਉਂਕਿ ਸਰਕਾਰ ਨੇ ਜੇਕਰ ਇਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਐਲਾਨ ਕੀਤਾ ਹੈ ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਐਸੀ ਸਾਰੇ ਇਸ ਗੱਲ ਦਾ ਸਹਿਯੋਗ ਵੀ ਕਰੀਏ ਕਿ ਇਹ ਬਹੁਤ ਵਧੀਆ ਉਤਮ ਤੇ ਉਪਰਾਲਾ ਤਾਂ ਕਿ ਇਹਨਾਂ ਸ਼ਹਿਰਾਂ ਦੀ ਜਿਹੜੀ ਪਵਿੱਤਰਤਾ ਹੈ ਉਹ ਕਾਇਮ ਰੱਖੀ ਜਾ ਸਕੇ ਕਿਉਂਕਿ ਤਾਂ ਗੁਰਵਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਬਾਰੇ ਜ਼ਿਕਰ ਕੀਤਾ ਢਿੱਠੇ ਸਭੇ ਥਾਵ ਨਹੀਂ ਤੁਝਿਆ ਅਦੁੱਖ ਪੁਰਖ ਬਿਧਾਤਾ ਤਾਂ ਕੀ ਸੋਹਿਆ ਵਸਦੀ ਸਗਨ ਅਪਾਰ ਅਨੂਪਰਾਮਦਾਸ ਔਰ ਹਰ ਹਰ ਨਾਨਕ ਕਸਮ ਰਜਾਹੇ ਨਾਇਆ ਰਾਮਦਾਸ ਸਰ ਇਸ ਸਾਰੇ ਸ਼ਹਿਰ ਦਾ ਜ਼ਿਕਰ ਤਾਂ ਗੁਰੂ ਵਰਜਨਦੇਵ ਜੀ ਮਹਾਰਾਜ ਨੇ ਕੀਤਾ ਤੇ ਇਸ ਸ਼ਹਿਰ ਦੇ ਪਵਿੱਤਰਤਾ ਕਾਇਮ ਰੱਖਣੀ ਸਾਡਾ ਸਭ ਦਾ ਫਰਜ਼ ਬਣਦਾ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਜੇਕਰ ਇਸ ਮੌਕੇ ਤੇ ਸਰਕਾਰ ਵੱਲੋਂ ਇਹ ਐਲਾਨ ਕੀਤਾ ਔਰ ਇਹਨੂੰ ਅਮਲੇ ਜਾਮਾ ਪਹਿਨਾਇਆ ਜਾਣਾ ਬੜਾ ਜ਼ਰੂਰੀ ਹੈ ਅਕਸ਼ੀਗੁਰ ਤੇ ਬਹਾਦਰ ਸਾਹਿਬ ਦੀ ਜਿਸਾਈਂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਸੰਪਤਾ ਵੱਲੋਂ ਨੂੰ ਵੀ ਜ਼ਿਲ੍ਹਾ ਬਣਾਉਣ ਦੀ ਰਸਤਾ ਜਿਲ੍ਹਾ ਬਣਾਉਣ ਦੀ ਮਾਰਕੀ ਕੀਤੀ ਜਾ ਰਹੀ ਹੈ ਕਿਤੇ ਪਵਿੱਤਰ ਸ਼ਹਿਰ ਐਲਾਨਿਆ ਹੈ ਜਿਲ੍ਹਾ ਦੇ ਕਿ ਜ਼ਿਲ੍ਹਾ ਵੀ ਬਣਾ ਦੇਣ ਜੇ ਕੁਝ ਸੰਗਤ ਨੇ ਮੰਗ ਕੀਤੀ ਹੈ ਤੇ ਸੰਗਤ ਦੀ ਮਾਗੁਰ ਮੁਖ ਰਾਜਾ ਹੋਇਆ ਸਰਕਾਰ ਨੂੰ ਇਹ ਜਿਹੜਾ ਐਲਾਨ ਉਹ ਕਰ ਦੇਣਾ ਚਾਹੀਦਾ ਹੈ ਵੈਸੇ ਤੇ ਇਹ ਬਹੁਤ ਵੱਡੇ ਨਗਰੀਆ ਕਿਉਂਕਿ ਖਾਲਸੇ ਦਾ ਇਹ ਕਹੇ ਹਾਲੇ ਇੱਕ ਖਾਲਸੇ ਦੀ ਰਾਜਧਾਨੀ ਹੀ ਹੈ ਕਿਉਂਕਿ ਬਹੁਤ ਵੱਡਾ ਅਸਥਾਨ ਹੈ تین ਦੁਨੀਆਂ ਦੇ ਵਿੱਚ ਜਿੱਥੇ ਸਰਪੁਰਾ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ ਸਬਕਸ਼ੀ ਕੇਸਕਰ ਸਾਹਿਬ ਜੀ ਨਾਪੁਰ ਸਾਹਿਬ ਜੇਕਰ ਉੱਥੋਂ ਦੇ ਤਰੱਕੀ ਵਾਸਤੇ ਕੋਈ ਹੋਰ ਕਦਮ ਕੀਤੇ ਜਾ ਰਹੇ ਨੇ ਤੇ ਇਹ ਅੱਛਾ